ਸਰਕਾਰੀ ਸਹਾਇਤਾ ਪ੍ਰਾਪਤ ਪ੍ਰਾਈਵੇਟ ਏਡਡ ਕਾਲਜਾਂ ਦੇ ਨਾਨ ਟੀਚਿੰਗ ਸਟਾਫ ਨੂੰ ਸਰਕਾਰ ਵੱਲੋਂ ਛੇਵੇਂ ਪੇ ਕਮਿਸ਼ਨ ਦੇ ਦਿੱਤੇ ਗਏ ਲਾਭ। ਸਰਕਾਰੀ ਸਹਾਇਤਾ ਪ੍ਰਾਪਤ ਪ੍ਰਾਈਵੇਟ ਏਡਡ ਕਾਲਜਾਂ ਦੇ ਨਾਨ ਟੀਚਿੰਗ ਸਟਾਫ ਨੇ ਮੰਤਰੀ ਹਰਜੋਤ ਬੈਂਸ ਦਾ ਕੀਤਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਪੰਜਾਬ ਅੰਦਰ ਸਰਕਾਰੀ ਕਾਲਜਾਂ ਦੇ ਨਾਨ ਟੀਚਿੰਗ ਸਟਾਫ ਨੂੰ ਛੇਵੇਂ ਪੇ ਕਮਿਸ਼ਨ ਦੇ ਵਿੱਤੀ ਲਾਭ ਕਾਫੀ ਸਮਾਂ ਪਹਿਲਾਂ ਮਿਲ ਗਏ ਸਨ, ਪਰੰਤੂ ਸਰਕਾਰੀ ਸਹਾਇਤਾ ਪ੍ਰਾਪਤ ਕਾਲਜਾਂ ਦਾ ਨਾਨ ਟੀਚਿੰਗ ਅਮਲਾ ਇਸ ਸੰਬੰਧੀ ਕਾਫੀ ਜਦੋਜਹਿਦ ਕਰ ਰਿਹਾ ਸੀ ਤੇ ਸਰਕਾਰ ਨਾਲ ਕਈ ਮੀਟਿੰਗਾਂ ਤੋਂ ਬਾਅਦ ਤੇ ਮੰਤਰੀ ਹਰਜੋਤ ਬੈਂਸ ਦੀ ਪਹਿਲ ਕਦਮੀ ਨਾਲ ਪੰਜਾਬ ਰਾਜ ਦੇ ਸਰਕਾਰੀ ਸਹਾਇਤਾ ਪ੍ਰਾਪਤ ਪ੍ਰਾਈਵੇਟ ਏਡਡ ਕਾਲਜਾਂ ਦੇ ਨਾਨ ਟੀਚਿੰਗ ਸਟਾਫ ਨੂੰ ਹੁਣ ਛੇਵਾਂ ਪੇ ਕਮਿਸ਼ਨ ਮਿਲ ਚੁੱਕਾ ਹੈ। ਇਸ ਸੰਬੰਧੀ ਅੱਜ ਪ੍ਰਾਈਵੇਟ ਏਡਡ ਕਾਲਜਾਂ ਦੇ ਨਾਨ ਟੀਚਿੰਗ ਸਟਾਫ ਦੇ ਯੂਨੀਅਨ ਦੇ ਨੁਮਾਇੰਦਿਆਂ ਵੱਲੋਂ ਨੰਗਲ ਵਿਖੇ ਮੰਤਰੀ ਹਰਜੋਤ ਬੈਂਸ ਨੂੰ ਉਹਨਾਂ ਦੀ ਰਿਹਾਇਸ਼ ਤੇ ਮਿਲਿਆ ਗਿਆ ਤੇ ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਇਹ ਲਾਭ ਦੇਣ ਲਈ ਉਹਨਾਂ ਦਾ ਧੰਨਵਾਦ ਕੀਤਾ ਗਿਆ। ਇਹਨਾਂ ਨੁਮਾਇੰਦਿਆਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਉਹ ਮੰਗ ਕਰ ਰਹੇ ਸਨ ਕਿ ਉਹਨਾਂ ਨੂੰ ਸਰਕਾਰੀ ਨਾਨ ਟੀਚਿੰਗ ਮੁਲਾਜ਼ਮਾਂ ਦੇ ਬਰਾਬਰ ਵਿੱਤੀ ਲਾਭ ਦਿੱਤੇ ਜਾਣ ਤੇ ਹੁਣ ਮੰਤਰੀ ਹਰਜੋਤ ਬੈਂਸ ਦੇ ਉਦਮ ਦੇ ਸਦਕਾ ਪੰਜਾਬ ਰਾਜ ਦੇ ਸਰਕਾਰੀ ਸਹਾਇਤਾ ਪ੍ਰਾਪਤ ਪ੍ਰਾਈਵੇਟ ਏਡਡ ਕਾਲਜਾਂ ਦੇ ਨਾਨ ਟੀਚਿੰਗ ਸਟਾਫ ਦੀਆਂ ਚਿਰਾਂ ਤੋਂ ਲਟਕਦੀਆਂ ਮੰਗਾਂ ਦਾ ਸਥਾਈ ਹੱਲ ਹੋਇਆ ਹੈ। ਉਹਨਾਂ ਕਿਹਾ ਕਿ ਨਾਨ ਟੀਚਿੰਗ ਕਰਮਚਾਰੀਆਂ ਨੂੰ ਇਸ ਨਾਲ ਵੱਡਾ ਵਿੱਤੀ ਫਾਇਦਾ ਹੋਵੇਗਾ ਤੇ ਇਸ ਲਈ ਉਹ ਸਰਕਾਰ ਦਾ ਧੰਨਵਾਦ ਕਰਦੇ ਹਨ। ਹੋਰ ਕੀ ਕੁਝ ਕਿਹਾ ਇਸ ਮੌਕੇ ਇਹਨਾਂ ਕਰਮਚਾਰੀਆਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਮੰਤਰੀ ਸਾਹਿਬ ਨੂੰ ਸਾਡੇ ਏਡਡ ਕਾਲਜ ਸੀ, ਆਪਣੇ ਸਾਡਾ ਨਾਨ ਟੀਚਿੰਗ ਸਟਾਫ ਸੀ, ਟੀਚਿੰਗ ਨੂੰ ਛੇਵਾਂ ਪੇ ਕਮਿਸ਼ਨ ਦਿੱਤਾ ਗਿਆ ਸੀ ਤੇ ਸੱਤਵਾਂ ਦਿੱਤਾ ਗਿਆ ਸੀ ਤੇ ਨਾਨ ਟੀਚਿੰਗ ਨੂੰ ਜਿਹੜਾ ਛੇਵਾਂ ਵੀ ਰਹਿ ਗਿਆ ਸੀ, ਕਿਉਂਕਿ ਜੋ ਕਾਂਗਰਸ ਸਰਕਾਰ ਆਈ, ਉਹਨਾਂ ਦੇ ਵੀ ਬਾਰ-ਬਾਰ ਤਰਲੇ ਕੱਢਣ ਦੇ ਨਾਲ ਸਾਡਾ ਨਹੀਂ ਸੀ ਕੋਈ ਸੁਣਵਾਈ ਹੋਈ। ਸਾਡਾ ਨਾਨ ਟੀਚਿੰਗ ਦਾ ਨਾਂ ਹੀ ਵਿੱਚੋਂ ਕੱਢ ਦਿੱਤਾ ਗਿਆ ਸੀ। ਜੋ ਸਾਡੀ ਆਪਣੇ ਸੀਐਮ ਸਾਹਿਬ ਭਗਵੰਤ ਮਾਨ ਜੀ ਆਏ, ਇਹਨਾਂ ਦੀ ਸਰਕਾਰ ਆਈ ਆਪ ਪਾਰਟੀ ਦੀ, ਤੇ ਅਸੀਂ ਹਰਜੋਤ ਬੈਂਸ ਨੂੰ ਸਰਦਾਰ ਤੇਜਿੰਦਰਪਾਲ ਜੀ ਸਿੰਘ ਦੇ ਸਾਹਮਣੇ ਇਹਨਾਂ ਦੇ ਨਾਲ ਹੋ ਕੇ ਮਿਲੇ। ਨਾਲ ਇਹਨਾਂ ਦੇ ਚਾਚਾ ਜੀ ਨੇ ਸਾਡੀ ਇੰਨੀ ਜ਼ਿਆਦਾ ਮਦਦ ਕੀਤੀ ਵੀ ਸਾਡਾ ਛੇਵਾਂ ਪੇ ਕਮਿਸ਼ਨ ਵੀ ਲਾਗੂ ਕਰਤਾ ਤੇ ਸਾਡੀ ਹੁਣ ਪੇ ਆਪਣੇ ਜਿਹੜੇ ਕੇਸ ਹੈ ਉਹ ਵੀ ਸਾਡੇ ਡੀਪੀਏ ਚੋਂ ਕਰਵਾਉਂਦਾ ਹੈ। ਤੇ ਅਸੀਂ ਇਹਨਾਂ ਦਾ ਧੰਨਵਾਦ ਕਰਨਾ ਹੈ, ਸਨਮਾਨਿਤ ਕਰਨਾ ਹੈ। ਸਾਡਾ ਫਰਜ਼ ਬਣਦਾ ਹੈ ਵੀ ਦਿਲੋਂ ਧੰਨਵਾਦ ਕਰਨਾ ਹੈ ਵੀ ਐਡਾ ਵੱਡਾ ਤੁਸੀਂ ਸਾਡਾ ਕੰਮ ਕੀਤਾ। ਇਹ ਛੋਟੀ ਜਮਾਤ ਹੈ, ਮਾੜੀ ਆ, ਇਹ ਨਾਨ ਟੀਚਿੰਗ ਜਿਹੜੀ ਮਾੜੀ ਜਮਾਤ ਹੈ। ਟੀਚਰ ਜਿਹੜੇ ਸਾਹਿਬਾਨ ਉਹ ਤੁਹਾਨੂੰ ਪਤਾ ਤਗੜੇ ਆ, ਤਗੜੀਆਂ, ਉਹਨਾਂ ਦਾ ਸਭ ਕੁਝ ਹੈਗਾ, ਉਹਨਾਂ ਦੇ ਹੱਥ ਵੀ ਪੈਂਦੇ ਆ। ਸਾਡੀ ਨਾਨ ਟੀਚਿੰਗ ਜਮਾਤ ਦਾ ਐਡਾ ਵੱਡਾ ਨਹੀਂ ਸੀ ਕੋਈ ਹੁੰਦਾ ਸੋਰਸ ਵੀ ਜਿਹੜਾ ਬੰਦਾ ਜਾ ਕੇ ਉਹਨਾਂ ਨੂੰ ਮਿਲ ਲਵੇ। ਚਲੋ ਸਾਡੀ ਬੈਂਸ ਸਾਹਿਬ ਨੇ ਬਹੁਤ ਜ਼ਿਆਦਾ ਸੁਣੀ ਆ। ਇੱਥੇ ਕੋਠੀ ਦੇ ਵਿੱਚ ਹੀ ਸਾਨੂੰ ਉਹਨਾਂ ਨੇ ਇੱਥੋਂ ਫੋਨ ਕੀਤਾ ਕ੍ਰਿਸ਼ਨ ਕੁਮਾਰ ਯਾਦਵ ਨੂੰ ਤੇ ਸਾਡੇ ਜਗਦੀਪ ਸਿੰਘ, ਵੀਰਜੀਤ ਸਿੰਘ ਤੇ ਹਰਜੀਤ ਜੀ ਤੇ ਆਪਣੇ ਦੀਪਕ ਜੀ ਜਾ ਕੇ ਉੱਥੇ ਚੰਡੀਗੜ੍ਹ ਮਿਲੇ। ਸਾਡੀ ਡਿਊਟੀ ਇੱਥੇ ਲੱਗੀ ਨਾਲ ਇਹਨਾਂ ਦੀ ਤੇ ਚਲੋ ਸਾਡਾ ਕੰਮ ਨੇਪਰੇ ਚੜ੍ਹ ਗਿਆ। ਹੁਣ ਤੁਹਾਨੂੰ ਸਾਡੇ ਜਨਰਲ ਸੈਕਟਰੀ ਪੰਜਾਬ ਜਗਦੀਪ ਸਿੰਘ ਦੱਸਣਗੇ।
ਮੈਂ ਜਗਦੀਪ ਸਿੰਘ, ਪੰਜਾਬ ਦੇ ਏਡਡ ਕਾਲਜਾਂ ਦੇ ਨਾਨ ਟੀਚਿੰਗ ਕਰਮਚਾਰੀ ਯੂਨੀਅਨ ਪੰਜਾਬ ਦਾ ਜਨਰਲ ਸੈਕਟਰੀ। ਸਾਨੂੰ ਪਿਛਲੇ ਕਾਫੀ ਸਮੇਂ ਤੋਂ, ਲਗਭਗ 5-7 ਮਹੀਨਿਆਂ ਤੋਂ ਹਰਜੋਤ ਬੈਂਸ ਜੀ ਨਾਲ ਟੱਚ ਸੀਗੇ ਤੇ ਉਹ ਜਿਹੜੇ ਸਿੱਖਿਆ ਮੰਤਰੀ ਹੋਣ ਕਰਕੇ ਕਾਲਜਾਂ ਡਿਪਾਰਟਮੈਂਟ ਇਹਨਾਂ ਕੋਲ ਆ। ਸਾਨੂੰ 6 ਪੇ ਕਮਿਸ਼ਨ ਸਾਡੀ ਸਰਕਾਰ ਨੇ ਨਹੀਂ ਦਿੱਤੇ ਸੀਗੇ। ਸਾਡੇ ਕਾਊਂਟਰ ਪਾਰਟ ਜਿਹੜੇ ਸਾਡੇ ਕਾਲਜ ਟੀਚਿੰਗ ਹੈਗੇ ਆ, ਉਹਨਾਂ ਨੂੰ 7 ਪੇ ਕਮਿਸ਼ਨ ਮਿਲ ਗਿਆ ਸੀ ਤੇ ਇਹਨਾਂ ਨੇ ਸਾਡੀ ਗੱਲ ਸੁਣੀ ਆ, ਉੱਪਰ ਤੱਕ ਹਾਇਰ ਐਜੂਕੇਸ਼ਨ ਸੈਕਟਰੀ ਦੇ ਥਰੂ ਕੰਮ ਕਰਵਾ ਕੇ ਸਾਨੂੰ 6 ਪੇ ਕਮਿਸ਼ਨ ਦੇ ਦਿੱਤਾ ਗਿਆ, ਜੋ ਕਿ ਹੁਣ ਜਲਦੀ ਜਲਦੀ ਇੰਪਲੀਮੈਂਟ ਹੋਣ ਜਾ ਰਿਹਾ। ਵੈਸੇ ਸਾਨੂੰ 1/7/24 ਤੋਂ ਦਿੱਤਾ ਗਿਆ ਵਾ, ਸਾਡੀ ਫਿਕਸੇਸ਼ਨ ਵਗੈਰਾ ਹੋ ਗਈ ਆ। ਸੋ ਅੱਜ ਅਸੀਂ ਆਪਣਾ ਧਰਮ ਨਿਭਾਉਂਦੇ ਹੋਏ ਇਹਨਾਂ ਨਾਲ ਅੱਜ ਮਾਨ ਸਨਮਾਨ ਕਰਨ ਆਏ ਸੀਗੇ ਇੱਥੇ ਕਿ ਇਹਨਾਂ ਨੇ ਸਾਡੀ ਜਾਇਜ਼ ਮੰਗ ਨੂੰ ਸਮਝਿਆ, ਸਾਡੀਆਂ ਦੁੱਖ ਤਕਲੀਫਾਂ ਨੂੰ ਸਮਝਿਆ ਤੇ ਸਾਨੂੰ ਮਿਲਿਆ। ਮਿਲਿਆ ਕਾਫੀ ਲੇਟ ਹੈ, ਪਰ ਉਹ ਚਲੋ ਅਸੀਂ ਫਿਰ ਵੀ ਸ਼ੁਕਰਗੁਜ਼ਾਰ ਆ ਕਿ ਮਿਲ ਗਿਆ ਵਾ ਤੇ ਅੱਗੋਂ ਤੋਂ ਵੀ ਅਸੀਂ ਆਸ ਕਰਦੇ ਹਾਂ ਵੀ ਸਾਡੀਆਂ ਜੋ ਵੀ ਜਾਇਜ਼ ਮੰਗਾਂ ਹੋਣਗੀਆਂ, ਇਹ ਸਾਡੀ ਅੱਗੇ ਤੋਂ ਵੀ ਪੂਰੀਆਂ ਕਰਨਗੇ। ਇਹਨਾਂ ਲਈ ਮੈਂ ਧੰਨਵਾਦ ਕਰਦਾ। Thank you.